ਉਹ ਵੀਹ ਸੌ ਵਿੱਚ ਮਰ ਗਿਆ, ਜਿਹਨੂੰ ਮੈਂ ਜਾਣਦਾ ਸੀ ਉਹ ਮਰ ਗਿਆ ਵੀਹ ਸੌ ਵੀਹ 'ਚ। ਹੁਣ ਉਹੀ ਹੈ। ਚੌਵੀ ਆਵਰਸ ਦੇ ਵਿੱਚ ਓਬਵੀਅਸਲੀ ਬਹੁਤ ਸਾਰੀਆਂ ਗਲਤੀਆਂ ਹੁੰਦੀਆਂ, ਤੈਨੂੰ ਕੋਈ ਬੁਰਾ ਬੋਲ ਰਿਹਾ, ਕੋਈ ਚੰਗਾ ਬੋਲ ਰਿਹਾ, ਕੋਈ ਗਾਲ ਕੱਢ ਰਿਹਾ, ਕੋਈ ਸਲਾਹ ਰਿਹਾ, ਤੇ ਉੱਥੇ ਫਰਕ ਪੈਣਾ ਨਹੀਂ ਚਾਹੀਦਾ। ਹੁਣ ਅਹਿਸਾਸ ਤਾਂ ਹੋ ਜਾਂਦਾ ਕਿ ਮੈਂ ਇੱਥੇ ਗਲਤ ਹਾਂ, ਹੁਣ ਮੈਂ ਆ ਗਈ ਇੱਥੇ।
ਦਿਲਜੀਤ ਦੋਸਾਂਝ ਦੀਆਂ ਐਸੀਆਂ ਗੱਲਾਂ ਜੋ ਸ਼ਾਇਦ ਤੁਹਾਨੂੰ ਸੋਚਣੇ ਪਾ ਦੇਣਗੀਆਂ। ਜੀ ਹਾਂ, ਦਿਲਜੀਤ ਦੋਸਾਂਝ ਅੱਜਕੱਲ ਆਪਣੀ ਸਪਿਰਚੁਅਲਿਟੀ ਬਾਰੇ ਕਾਫੀ ਗੱਲਾਂ ਕਰਦੇ ਨੇ ਤੇ ਜੋ ਵੀ ਗੱਲ ਉਹਨਾਂ ਨੂੰ ਪੁੱਛੋਗੇ, ਉਸ ਦਾ ਸਪਿਰਚੁਅਲੀ ਉਹ ਮਤਲਬ ਕੱਢ ਕੇ ਤੁਹਾਨੂੰ ਆਰਾਮ ਨਾਲ ਜਵਾਬ ਦੇ ਸਕਦੇ ਨੇ। ਤੇ ਰੀਸੈਂਟਲੀ ਦਿਲਜੀਤ ਦੋਸਾਂਝ ਦੇ ਨਾਲ ਇੱਕ ਗੱਲਬਾਤ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦਿਲਜੀਤ ਦੋਸਾਂਝ ਨੇ ਇਹੀ ਕਹਿ ਦਿੱਤਾ ਕਿ ਮੈਂ ਕੁਝ ਨਹੀਂ ਕਰ ਰਿਹਾ, ਸਭ ਉੱਪਰ ਵਾਲਾ ਕਰਵਾ ਰਿਹਾ। ਦਿਲਜੀਤ ਦੋਸਾਂਝ ਨੇ ਕਈ ਖਾਸ ਗੱਲਾਂ ਕਹੀਆਂ ਜੋ ਸਿੱਧੀਆਂ ਦਿਲ ਤੱਕ ਪਹੁੰਚਣਗੀਆਂ। ਹੋਰ ਤਾਂ ਹੋਰ ਦਿਲਜੀਤ ਇਹ ਵੀ ਕਹਿ ਗਏ ਕਿ ਪੁਰਾਣਾ ਦਿਲਜੀਤ ਤਾਂ ਸਾਲਾਂ ਪਹਿਲਾਂ ਮਰ ਗਿਆ, ਇਹ ਤਾਂ ਨਵਾਂ ਦਿਲਜੀਤ ਹੈ। ਹੋਰ ਕੀ ਕੁਝ ਕਿਹਾ ਦਿਲਜੀਤ ਦੋਸਾਂਝ ਨੇ, ਜ਼ਰਾ ਤੁਸੀਂ ਵੀ ਸੁਣੋ।
ਰੂਹਾਨੀਅਤ ਆ ਤੇ ਮਿਊਜ਼ਿਕ ਆ, ਤੁਹਾਡੇ ਲਈ ਕਿੱਥੇ ਜਾ ਕੇ ਉਹ ਜੁੜਦਾ ਹੈ ਜਾਂ ਸ਼ੁਰੂ ਹੁੰਦਾ ਹੈ?
ਜਿੱਥੋਂ ਸ਼ੁਰੂ ਹੁੰਦਾ ਉੱਥੇ ਖਤਮ ਹੁੰਦਾ ਹੈ। ਉਹੀ ਧੁਰਾ ਹੈ, ਉਹੀ ਖਤਮ ਹੈ। ਉੱਥੋਂ ਹੀ ਸ਼ੁਰੂ, ਉੱਥੇ ਹੀ ਖਤਮ। ਉਹਦੇ ਵਿੱਚ ਜੋ ਕੁਝ ਵੀ ਆ ਉਹੀ ਹੈ। ਜਿੱਥੋਂ ਸ਼ੁਰੂ ਹੋ ਰਿਹਾ, ਜਿੱਥੇ ਖਤਮ ਹੋ ਰਿਹਾ, ਉਹ ਇੱਕ ਓਂਕਾਰ ਉਹੀ ਹੈ।
ਤੁਹਾਡੇ ਲਈ ਨਾਨ ਡੁਐਲਿਟੀ, ਅਦਵਿਤੀਏ, ਸਾਰਿਆਂ ਦੇ ਵਿੱਚ ਪਰਮਾਤਮਾ ਦੇ ਦਰਸ਼ਨ ਕਰਨੇ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਹੁਣ ਤੁਸੀਂ ਸੋ ਕਾਲਡ ਆਡੀਅੰਸ ਦੇ ਸਾਹਮਣੇ ਹੋ, ਪਰ ਸਾਰੇ ਦੇ ਵਿੱਚ ਉਹ ਵਿਰਾਜਮਾਨ।
ਉਹੀ ਹੈ, ਉਹੀ ਹੈ, ਉਹੀ ਆਪ ਹੀ ਉਹ ਗਾ ਰਿਹਾ, ਆਪ ਹੀ ਉਹ ਸੁਣਨ ਆ ਰਿਹਾ, ਆਪ ਹੀ ਉਹ ਦੇਖ ਰਿਹਾ, ਆਪ ਹੀ ਦਿਖਾ ਰਿਹਾ। ਉਹਦੀ ਮੌਜ ਹੈ। ਜੇ ਉਹਦੀ ਮੌਜ ਨਹੀਂ ਤਾਂ ਫਿਰ ਕੋਈ ਵੀ ਨਹੀਂ ਦੇਖਣ ਆਊਗਾ, ਉਹਦੀ ਮਰਜ਼ੀ ਹੈ। ਬੰਦੇ ਨੂੰ ਲੱਗਦਾ ਕਿ ਵੀਰੇ ਵੀ ਮੈਨੂੰ ਇੰਨੇ ਬੰਦੇ ਦੇਖਣ ਆ ਰਹੇ ਜਾਂ ਅਸੀਂ ਕਿਸੇ ਨੂੰ ਦੇਖਣ ਜਾ ਰਹੇ ਹਾਂ। ਜਦੋਂ ਉਹ ਜਦੋਂ ਉਹਦਾ ਇਸ਼ਾਰਾ ਹੋ ਜਾਂਦਾ, ਉਹ ਲੋਕ ਦੇਖਣ ਪਹੁੰਚ ਜਾਂਦੇ ਆ। ਜਦੋਂ ਇਸ਼ਾਰਾ ਉਹਦਾ ਬੰਦ ਹੋ ਜਾਂਦਾ ਵੀ ਨਹੀਂ, ਉਦੋਂ ਨਹੀਂ ਆਉਂਦੇ ਫਿਰ। ਸੋ ਉਹੀ ਹੈ।
ਜਿਹੜਾ the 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 child in you, ਜਿਹੜਾ ਅੰਦਰ ਤੁਹਾਡੇ ਦਿਲਜੀਤ ਜਿਹਨੇ ਇੰਨੀ ਜਰਨੀ ਹੁਣ ਤੱਕ ਬਣਾਈ ਆ, ਉਹਦੀ ਸਪਿਰਚੁਅਲਿਟੀ, ਉਹਦਾ ਹੁਕਮ, ਉਹਨੇ ਜੋ ਮਹਿਸੂਸ ਕੀਤਾ ਤੇ ਹੁਣ ਜੋ ਤੁਸੀਂ ਮਹਿਸੂਸ ਕਰ ਰਹੇ ਹੋ, ਕਿੱਦਾਂ ਤੁਹਾਨੂੰ ਫੀਲ ਹੋ ਰਿਹਾ? ਲਾਈਕ ਇੰਨੀ ਤੁਹਾਡੀ ਜਰਨੀ ਜਿਹੜੀ ਹੋਈ ਆ ਹੁਣ।
ਉਹ ਵੀਹ ਸੌ ਵਿੱਚ ਮਰ ਗਿਆ, ਜਿਹਨੂੰ ਮੈਂ ਜਾਣਦਾ ਸੀ ਉਹ ਮਰ ਗਿਆ ਵੀਹ ਸੌ ਵੀਹ 'ਚ। ਹੁਣ ਉਹੀ ਹੈ।
ਇਹ ਜਿਹੜੀ ਫੀਲਿੰਗ ਆ, ਤੁਸੀਂ ਹਮੇਸ਼ਾ ਆਪਣੇ ਆਪ ਅੰਦਰ ਇਹਨੂੰ ਤਾਜ਼ਾ ਰੱਖਦੇ ਹੋ, ਜਿਹੜੀ ਮਤਲਬ ਕਿ ਮੈਂ ਤੇ ਤੂੰ ਇੱਕ ਹੀ ਆ, ਮਤਲਬ ਜੋ ਮੈਂ ਬਾਹਰ ਦੇਖ ਰਿਹਾ, ਜੋ ਅੰਦਰ ਹੋ ਰਿਹਾ, ਇੱਕ ਹੀ ਆ, ਪਰਦਾ ਖੁੱਲ ਗਿਆ।
ਹਾਂਜੀ ਹਾਂਜੀ ਹਾਂ, ਪਰ ਇਹ ਇਹ ਜਦੋਂ ਤੁਸੀਂ ਦੁਨੀਆ 'ਚ ਹੈਗੇ ਆ ਜਾਂ ਇਸ ਤੁਸੀਂ ਹਿਊਮਨ ਫਾਰਮ 'ਚ ਹੈਗੇ ਆ, ਇਸ ਬੋਡੀ 'ਚ, ਜਦੋਂ ਤੱਕ ਮੈਂ ਇਸ ਬੋਡੀ 'ਚ ਹੈਗਾ ਆ, ਚੌਵੀ ਰੱਖਣਾ ਤਾਂ ਬਹੁਤ ਟਫ ਹੈ। ਸ਼ਾਇਦ ਉਹ ਅਵਸਥਾ ਵੀ ਕਦੇ ਚੌਵੀ ਵਾਲੀ ਵੀ ਮਹਾਰਾਜ ਕਰਨਗੇ ਕਿਰਪਾ, ਪਰ ਚੌਵੀ ਆਵਰਸ ਦੇ ਵਿੱਚ ਓਬਵੀਅਸਲੀ ਬਹੁਤ ਸਾਰੀਆਂ ਗਲਤੀਆਂ ਹੁੰਦੀਆਂ ਤੇ ਫਿਰ ਮਹਿਸੂਸ ਹੁੰਦਾ ਕਿ ਇੱਥੇ ਹੁਣ ਤੂੰ ਮੈਂ ਆ, ਪਰ ਤੂੰ ਹੈ ਨਹੀਂ ਗਾ, ਤੂੰ ਜ਼ੀਰੋ ਆ। ਜੇ ਜ਼ੀਰੋ ਆ ਤਾਂ ਫਿਰ ਤੈਨੂੰ ਫਰਕ ਨਹੀਂ ਪੈਣਾ ਚਾਹੀਦਾ। ਤੈਨੂੰ ਕੋਈ ਬੁਰਾ ਬੋਲ ਰਿਹਾ, ਕੋਈ ਚੰਗਾ ਬੋਲ ਰਿਹਾ, ਕੋਈ ਗਾਲ ਕੱਢ ਰਿਹਾ, ਕੋਈ ਸਲਾਹ ਰਿਹਾ, ਤੇ ਉਹ ਫਿਰ ਫਰਕ ਪੈਣਾ ਨਹੀਂ ਚਾਹੀਦਾ। ਜੇ ਉਹੀ ਆ, ਆਪ ਹੀ ਤਾਂ ਬੋਲ ਰਿਹਾ, ਜੇ ਗਾਲਾਂ ਕੱਢ ਰਿਹਾ ਤਾਂ ਵੀ ਆਪ, ਜੇ ਚੰਗਾ ਬੋਲ ਰਿਹਾ ਤਾਂ ਵੀ ਆਪ। ਬਸ ਉਹ ਦੇਖਦਾ ਵੀ ਬੰਦਾ ਕਿੱਥੇ ਕੁ ਖੜਾ ਤੇ ਉਹ ਗਲਤੀਆਂ ਜ਼ਰੂਰ ਹੋ ਰਹੀਆਂ। ਤੇ ਮੈਂ ਸ਼ੁਕਰ ਆ ਮਹਾਰਾਜ ਦਾ ਕਿ ਟਾਈਮ ਘੱਟ ਗਿਆ। ਪਹਿਲਾਂ ਸ਼ਾਇਦ ਲੇਟ ਪਤਾ ਲੱਗਦਾ ਹੋਊਗਾ, ਹੁਣ ਅਹਿਸਾਸ ਤਾਂ ਹੋ ਜਾਂਦਾ ਕਿ ਮੈਂ ਇੱਥੇ ਗਲਤ ਹਾਂ, ਹੁਣ ਮੈਂ ਆ ਗਈ ਇੱਥੇ। ਹਾਂ, ਅਹਿਸਾਸ ਤੇ ਹੋ ਜਾਂਦਾ। ਫਿਰ ਫਿਰ ਕੋਸ਼ਿਸ਼ ਕਰੀਦੀ ਆ, ਮਾਫੀ ਮੰਗੀਦੀ ਆ, ਮਹਾਰਾਜ ਮਾਫ ਕਰ ਦਿਓ, ਫਿਰ ਸਟਾਰਟ।
ਮਤਲਬ ਛੇਤੀ ਸ- ਸਾਖੀ ਹੋ ਜਾਂਦਾ ਬੰਦਾ ਉਸ ਚੀਜ਼।
ਹੁਣ ਹੁਣ ਛੇਤੀ ਹੋਣ ਲੱਗ ਪਿਆ। ਪਹਿਲਾਂ ਸ਼ਾਇਦ ਮੈਨੂੰ ਲੱਗਦਾ ਥੋੜ੍ਹਾ ਟਾਈਮ ਲੱਗਦਾ ਸੀ, ਪਤਾ ਤਾਂ ਪਹਿਲਾਂ ਵੀ ਲੱਗਦਾ ਸੀ, ਰਾਤ ਤੱਕ ਤਾਂ ਪਤਾ ਲੱਗ ਹੀ ਜਾਂਦਾ ਸੀ, ਸਵੇਰ ਤੋਂ ਸ਼ਾਮ ਤੱਕ। ਪਰ ਹੁਣ ਜਿਹੜੀ ਉਹਦੀ ਟਾਈਮ ਆ ਬਹੁਤ ਘੱਟ ਗਿਆ, ਹੁਣ ਛੇਤੀ ਪਤਾ ਲੱਗ ਜਾਂਦਾ, ਹੁਣ ਸੈਕਿੰਡਸ 'ਚ ਪਤਾ ਲੱਗ ਜਾਂਦਾ ਕਿ ਸ਼ੁਕਰ ਆ ਮਹਾਰਾਜ ਦਾ, ਉਹਦੀ ਮਰਜ਼ੀ ਆ ਜੇ ਪਤਾ ਲੱਗ ਰਿਹਾ। ਜਦੋਂ ਉਹਦੀ ਮਰਜ਼ੀ ਨਾ ਹੋਈ ਫਿਰ ਹੋ ਸਕਦਾ ਸਾਲਾਂ ਨਾ ਪਤਾ ਲੱਗੇ, ਫਿਰ ਬੰਦਾ ਭਟਕਣ ਲੱਗੇ ਤਾਂ ਭਟਕ ਵੀ ਜਾਂਦਾ ਬੰਦਾ। ਹਾਂਜੀ।
ਇੱਕ ਨਾ ਅਸੀਂ ਕਵਾਲੀ ਸੁਣ ਰਹੇ ਸੀ, ਉਹਦੇ ਚ ਅਨਹਦ ਨਾਦ ਦੀ ਗੱਲ ਹੋ ਰਹੀ ਸੀ, ਹਨਾ, ਅਨਹਦ ਬਾਜਾ ਵੱਜੇ, ਹਨਾ, ਸ਼ਾਹ ਦਾ।
ਹੂੰ ਹੂੰ ਹੂੰ
ਤੁਹਾਡੇ ਲਈ ਅਨਹਦ ਕੀ ਆ as a musician? You know Guru Nanak Dev ji ਲਈ ਵੀ ਅਨਹਦ ਨਾਦ ਸੁਣਨਾ, ਹਨਾ, ਤੇ ਤੁਹਾਡੇ ਲਈ ਅਨਹਦ ਕੀ ਆ?
ਹੂੰ
ਹੱਦ ਕੀ ਆ ਤੇ ਅਨਹਦ ਕੀ ਆ ਤੁਹਾਡੇ ਲਈ?
ਇਹ ਕੰਟਰੋਵਰਸ਼ਲ ਹੋ ਜਾਣਾ ਇਹਦਾ ਜਵਾਬ, ਇਹਦਾ ਜਵਾਬ ਕੰਟਰੋਵਰਸ਼ਲ ਹੋ ਜਾਣਾ, ਕਿਉਂਕਿ ਬਹੁਤ ਸਾਰੇ ਬੰਦੇ ਰੈਡੀ ਆ ਸੁਣਨ ਲਈ, ਬਹੁਤ ਸਾਰੇ ਬੰਦਿਆਂ ਨੇ ਇੱਕ ਆਪਣਾ ਪਰਸਪੈਕਟਿਵ ਬਣਾਇਆ ਕਿ ਇਹ ਅਨਹਦ ਨਾਦ ਹੈ, ਉਹਨਾਂ ਦੇ ਲਈ ਉਸ ਚੀਜ਼ ਨੂੰ ਤੋੜਨਾ ਬਹੁਤ ਮੁਸ਼ਕਿਲ ਹੈ। ਸੋ ਮੈਂ ਕਿਸੇ ਨੂੰ ਹਰਟ ਨਹੀਂ ਕਰਨਾ ਚਾਹੁੰਦਾ, ਮੈਂ ਚਾਹੁੰਦਾ ਕਿ ਮਹਾਰਾਜ ਕਿਰਪਾ ਕਰਨ ਸਾਰਿਆਂ ਨੂੰ ਸੁਣੇ। ਹਾਂਜੀ,
ਲਾਸਟ ਕੁਐਸਚਨ ਹੀ ਆ, ਮਤਲਬ ਇਹ ਤੁਸੀਂ ਥੋੜਾ ਹੋਰ ਇਹਨੂੰ ਡੀਪ ਚ ਦੱਸ ਸਕਦੇ ਆ। ਸ਼ੂਨਯ ਅਵਸਥਾ ਕੀ ਆ ਤੁਹਾਡੇ ਲਈ? ਤੁਸੀਂ ਮਤਲਬ ਸ਼ੂਨਯ, ਤੁਸੀਂ ਸ਼ੂਨਯ ਚ ਜਾ ਕੇ, ਲਾਈਕ ਵਿਦਇਨ ਯੋਰਸੈਲਫ, ਆਪਣੇ ਆਪ ਚ ਜਾ ਕੇ, what, what how do you feel right now inside you?
Try ਮੈਂ ਕਰਦਾ, ਪਰ ਹੰਡਰਡ ਪਰਸੈਂਟ ਜਦੋਂ ਯੋਗਾ ਕਰਦਾ ਉਦੋਂ ਸ਼ੂਨਯ ਹੁੰਦਾ, ਫਿਰ ਵੀ ਕਈ ਵਾਰੀ ਕੋਈ ਵਿਚਾਰ ਆਉਂਦਾ ਤੇ ਪਰ ਬਹੁਤ ਟਾਈਮ ਬੈਸਟ ਟਾਈਮ ਹੁੰਦਾ ਜਦੋਂ ਮੈਂ ਯੋਗਾ ਕਰ ਰਿਹਾ ਹੁੰਦਾ। ਹਠ ਯੋਗਾ, ਯੋਗਾ ਯੋਗ ਪਹਿਲਾਂ ਕਹਿੰਦੇ ਸੀ, ਤੇ ਮੈਡੀਟੇਸ਼ਨ ਮੇਰੇ ਲਈ ਸਭ ਇੱਕੋ ਹੀ ਹੈ। ਜਦੋਂ ਕਲੀਅਰ ਹੁੰਦੀ ਹੈ ਚੀਜ਼, ਜਦੋਂ ਐਨਰਜੀ ਕਲੀਅਰ ਹੁੰਦੀ ਹੈ, ਫਿਰ ਧਿਆਨ ਆਪਣੇ ਆਪ ਜੁੜ ਜਾਂਦਾ। ਔਰ ਮੈਨੂੰ ਲੱਗਦਾ ਧਿਆਨ ਸਿਰਫ ਉਦੋਂ ਨਹੀਂ ਜੁੜਦਾ ਕਿ ਜਦੋਂ ਤੁਸੀਂ ਧਿਆਨ ਕਰਨ ਲਈ ਬਹਿ ਗਏ।
ਜਦੋਂ ਤੁਸੀਂ ਜਿਮ 'ਚ ਜਾਂਦੇ ਆ, ਬਾਡੀ ਜਿਮ 'ਚ ਨਹੀਂ ਬਣਦੀ, ਬਾਡੀ ਬਣਦੀ ਆ ਤੁਹਾਡੇ ਸਾਰੇ ਦਿਨ ਦੇ ਡਿਸਪਲਿਨ ਨਾਲ। ਧਿਆਨ ਤੁਹਾਡਾ ਬਹਿ ਕੇ ਨਹੀਂ ਜੁੜਨਾ, ਧਿਆਨ ਤੁਹਾਡੇ ਡਿਸਪਲਿਨ ਨਾਲ ਜੁੜਨਾ, ਜਿੱਦਾਂ ਤੁਸੀਂ ਦੁਨੀਆ ਨਾਲ ਵਿਚਰ ਰਹੇ ਸਾਰੇ ਦਿਨ 'ਚ। ਸੋ ਉਹ ਕਾਊਂਟ ਹੋਣਾ ਜਦੋਂ ਤੁਸੀਂ ਬਹਿਣਾ, ਫਿਰ ਪਤਾ ਵੀ ਨਹੀਂ ਲੱਗਣਾ ਤੁਹਾਡਾ ਧਿਆਨ ਕਦੋਂ ਜੁੜ ਜਾਣਾ, ਪਤਾ ਹੀ ਨਹੀਂ ਲੱਗਣਾ ਉਹਨੇ ਕਦੋਂ ਕਿਰਪਾ ਕਰ ਦੇਣੀ ਆ। ਸੋ ਕਾਊਂਟ ਕਰਦਾ ਮੈਨੂੰ ਲੱਗਦਾ, ਜਿਹੜਾ ਮੈਂ ਪਰਸਨਲ ਐਕਸਪੀਰੀਅੰਸ ਦੱਸ ਸਕਦਾ, ਕਾਊਂਟ ਕੀ ਕਰਦਾ, ਕਾਊਂਟ ਜਿਮ 'ਚ ਵਰਕਆਊਟ ਕਰਨਾ ਕਾਊਂਟ ਨਹੀਂ ਕਰਦਾ, ਡਿਸਪਲਿਨ ਕਾਊਂਟ ਕਰਦਾ। ਤੁਸੀਂ ਫੂਡ ਕੀ ਖਾਂਦੇ ਆ, ਉਸ ਹਿਸਾਬ ਨਾਲ ਤੁਹਾਡੀ ਬਾਡੀ ਰਿਫਲੈਕਟ ਕਰੂਗੀ। ਸੋ ਜਿੱਦਾਂ ਤੁਸੀਂ ਲੋਕਾਂ ਨਾਲ ਵਿਚਰਦੇ ਆ, ਜਿੱਦਾਂ ਤੁਸੀਂ ਵਿਵਹਾਰ ਕਰ ਰਹੇ ਆ ਲੋਕਾਂ ਨਾਲ, ਕੋਈ ਚਲਾਕੀ ਕਰ ਰਹੇ ਆ ਜਾਂ ਬੰਦੇ ਨੂੰ ਲੱਗਦਾ ਮੈਂ ਇੱਥੇ ਐਂ ਕਰ ਗਿਆ, ਆਹ ਹੋ ਗਿਆ, ਇਹਨੂੰ ਪਤਾ ਨਹੀਂ ਲੱਗਾ, ਉਹ ਸਾਰੀਆਂ ਚੀਜ਼ਾਂ ਨੇ ਤੁਹਾਨੂੰ ਉਦੋਂ ਤੱਕ ਪਿੱਛਾ ਨਹੀਂ ਛੱਡਣਾ। ਤੁਸੀਂ ਜਿੰਨੀ ਮਰਜ਼ੀ ਟਰਾਈ ਕਰ ਲਓ ਬਹਿਣ ਦੀ, ਚੌਂਕੜਾ ਉਦੋਂ ਹੀ ਵੱਜਣਾ ਜਦੋਂ ਸਾਰੀਆਂ ਚੀਜ਼ਾਂ ਕਲੀਅਰ ਹੋ ਗਈਆਂ। ਫਿਰ ਮਹਾਰਾਜ ਨੇ ਕਦੇ ਵੀ ਕਿਰਪਾ ਕਰ ਦੇਣੀ, ਫਿਰ ਤਾਂ ਸਕਿੰਟ ਲੱਗਦੇ ਆ ਮਹਾਰਾਜ ਕਹਿੰਦੇ।
ਵਾਹਿ ਵਾਹਿ ਵਾਹਿ। ਤੇ ਤੁਸੀਂ ਜੋ ਦੇਖਦੇ ਆ ਸਾਹਮਣੇ, ਤੁਹਾਨੂੰ ਕਾਹਦੇ ਦਰਸ਼ਨ ਹੋ ਰਹੇ ਆ? ਆਡੀਅੰਸ 'ਚ ਕੀ ਦਿਖ ਰਿਹਾ ਤੁਹਾਨੂੰ? ਇੱਕ ਤਾਂ ਬੱਚਿਆਂ 'ਚ ਚਾਅ ਬਹੁਤ ਆ ਇੱਥੇ ਆਉਣ ਦਾ, ਹਨਾ, ਸਾਰੇ ਲਈ ਇੱਕ ਬਹੁਤ ਹੀ ਵੱਡਾ ਡੇ ਆ, ਹਨਾ। ਤੁਹਾਨੂੰ ਕੀ ਦਿਖ ਰਿਹਾ ਉੱਥੇ? ਤੁਹਾਡੇ ਲਈ ਕੀ ਦਰਸ਼ਨ ਹੋ, ਉਹ ਤੁਹਾਨੂੰ ਦਰਸ਼ਨ ਕਰਨਾ ਹੈ, ਤੁਸੀਂ ਕੀ ਉੱਥੇ ਦਰਸ਼ਨ ਕਰ ਰਹੇ ਹੋ, ਮਤਲਬ ਪਰਮਾਤਮਾ ਦੇ ਨਾਲ ਉਹਨੂੰ ਲਿੰਕ ਕਰਕੇ?
ਆਕਾਰ ਤਾਂ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦਾ, ਨਾ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੁ ਪ੍ਰਸੰਨ। ਰੂਪ ਰੇਖ ਤੇ ਰੰਗ ਤੋਂ ਤਾਂ ਬਾਹਰ ਹੈ ਉਹ, ਇਹਨਾਂ ਤੋਂ ਬਾਹਰ ਹੀ ਦੇਖਣ ਦੀ ਕੋਸ਼ਿਸ਼ ਕਰਦਾ। ਨਾ ਮੇਰੇ ਲਈ ਕੋਈ ਰੂਪ ਹੈ, ਨਾ ਰੇਖ ਹੈ, ਨਾ ਕੋਈ ਰੰਗ ਹੈ। ਜਿਹੜੀ ਵੀ ਕੋਈ ਕਮਿਊਨਿਟੀ ਦਾ ਬੰਦਾ ਹੈ, ਸਾਰਿਆਂ ਨੂੰ ਸਵਾਗਤ ਉਹੀ ਹੈ। ਕਮਿਊਨਿਟੀਜ਼ ਤਾਂ ਚਲੋ ਗਾਹਾਂ ਬਣ ਗਈਆਂ, ਚਲੋ ਕਮਿਊਨਿਟੀ ਸੈਂਟਰਸ ਬਣ ਗਏ ਗਾਹਾਂ ਤੋਂ ਗਾਹਾਂ, ਪਰ ਹੈ ਤਾਂ ਉਹ ਆਪ ਹੀ ਹੈ। ਹਾਂਜੀ।